Shiv mandir ਦੇ ਵਿੱਚ ਤੋੜ ਭੱਜ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ Nangal ਤੋਂ। ਮੰਦਰ ਦਾ ਇਹ ਨੁਕਸਾਨ ਕਿਸੇ ਇਨਸਾਨ ਨੇ ਨਹੀਂ ਬਲਕਿ ਕੁਦਰਤ ਨੇ ਕੀਤਾ ਹੈ। ਦਰਅਸਲ ਬੀਤੇ ਦਿਨ ਪੰਜਾਬ ਵਿੱਚ ਬਦਲੇ ਮੌਸਮ ਦੇ ਮਿਜ਼ਾਜ ਨੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ, ਉੱਥੇ ਹੀ ਪਿੰਡ ਗੋਲਣੀ ਸਥਿਤ Shiv mandir ਤੇ ਅਸਮਾਨੀ ਬਿਜਲੀ ਡਿੱਗ ਗਈ, ਜਿਸ ਕਾਰਨ ਮੰਦਰ ਦੇ ਗੁੰਬਦ ਨੂੰ ਤਾਂ ਭਾਰੀ ਨੁਕਸਾਨ ਪਹੁੰਚਿਆ ਹੀ, ਨਾਲ ਦੀ ਨਾਲ ਮੰਦਰ ਦੇ ਅੰਦਰ ਵੀ ਭਾਰੀ ਟੁੱਟ ਭੱਜ ਹੋਈ। ਮੰਦਰ ਦੇ ਅੰਦਰ ਪਈਆਂ ਮੂਰਤੀਆਂ ਦੇ ਕੈਬਨ ਨੁਕਸਾਨੇ ਗਏ। ਹਾਲਾਂਕਿ ਮੂਰਤੀਆਂ ਦਾ ਬਚਾਅ ਹੋ ਗਿਆ। ਮੰਦਰ ਪ੍ਰਬੰਧਕਾਂ ਮੁਤਾਬਕ ਤਕਰੀਬਨ 8 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ।
15-16 ਸਾਲ ਤੋਂ ਅਸੀਂ ਪਹਿਲਾਂ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ ਸੀ। ਇਹ ਸਾਡੀ ਪਿੰਡ ਮਤਲਬ ਕਿ ਆਂਢ ਗੁਆਂਢ ਦੇ ਖੂਹ ਦੀ ਜਗ੍ਹਾ ਸੀਗੀ, ਜਿਹਦੇ ਵਿੱਚ ਸਾਡਾ ਲੜਾਈ ਝਗੜਾ ਰਹਿੰਦਾ ਸੀ ਅਤੇ ਅਸੀਂ ਫਿਰ ਫੈਸਲਾ ਕੀਤਾ ਵੀ ਬਹੁਤ ਬੰਦਿਆਂ ਦੇ ਵਿੱਚ ਮੌਜੂਦ ਹੋ ਗਏ ਇਹਦੇ ਵਿੱਚ, ਵੀ ਇਹਦੇ ਨਾਲੋਂ ਤਾਂ ਮੰਦਰ ਨੂੰ ਜਿਹੜਾ ਲੜਾਈ ਝਗੜਾ ਮੁਕਾਉਣ ਵਾਸਤੇ ਅਸੀਂ ਮੰਦਰ ਨੂੰ ਇਹ ਜਗ੍ਹਾ ਦੇ ਦਿੱਤੀ ਜਾਵੇ। ਲੋਕਾਂ ਨੇ ਸਾਰਿਆਂ ਨੇ ਹਾਮੀ ਭਰੀ ਹੈ ਅਤੇ ਅਸੀਂ ਮੰਦਰ ਦਾ ਨਿਰਮਾਣ ਸ਼ੁਰੂ ਕਰ ਦਿੱਤਾ। ਪਿੰਡ ਦੇ ਵਿੱਚੋਂ 10-10, 20-20 ਰੁਪਏ, 100-100, 50-50 ਇਕੱਠਾ ਕਰਕੇ ਅਸੀਂ ਮੰਦਰ ਦਾ ਨਿਰਮਾਣ ਸ਼ੁਰੂ ਕੀਤਾ। ਸਾਨੂੰ ਇੱਥੇ ਤੱਕ ਆਸ ਨਹੀਂ ਸੀ ਵੀ ਸ਼ਾਇਦ ਇਹ ਐਡਾ ਵੱਡਾ ਮੰਦਰ ਬਣ ਸਕੇ। ਜਦੋਂ ਅਸੀਂ ਸ਼ੁਰੂ ਕੀਤਾ ਅਤੇ ਉਦੋਂ ਸਾਡੇ ਕੋਲ ਲਗਭਗ 1 ਲੱਖ ਰੁਪਈਏ ਦੇ ਨੇੜੇ ਇਕੱਠਾ ਹੋਇਆ। ਉਹ ਤੋਂ ਬਾਅਦ ਹੁਣ ਤੱਕ ਅਸੀਂ ਲਗਭਗ 50-55 ਲੱਖ ਦੇ ਨੇੜੇ ਤੇੜੇ ਇਹਦੇ ਉੱਤੇ ਪੈਸੇ ਮਲ ਕੇ ਪੈਸਾ ਲਾ ਚੁੱਕੇ, ਜਿੰਨੀ ਬਿਲਡਿੰਗ ਬਣ ਚੁੱਕੀ ਹੈ। ਅਤੇ ਅਸੀਂ ਸੰਗਤ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ ਵੀ ਜੋ ਵੀ ਮੰਦਰ ਦੀ ਮੁਰੰਮਤ ਵਾਸਤੇ ਪੈਸਾ ਖਰਚਾ ਹੋਊਗਾ, ਉਹ ਸੰਗਤ ਦੇ ਸ਼ਰਧਾ ਦੇ ਮੁਤਾਬਕ, ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਜੋ ਵੀ ਕਮੇਟੀ ਫੈਸਲਾ ਕਰੂਗੀ, ਉਸ ਨੂੰ ਅਸੀਂ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ।
ਅਸਮਾਨੀ ਬਿਜਲੀ ਦੇ ਨਾਲ ਸਿਰਫ ਜਿਹੜਾ ਗੁੰਬਦ ਹੈ ਜਾਂ ਮੰਦਿਰ ਨੁਕਸਾਨ ਹੋਇਆ, ਹੋਰ ਤਾਂ ਨਹੀਂ ਇਲਾਕੇ 'ਚ ਕਿਤੇ?
ਇਸ ਦੇ ਨਾਲ ਬਹੁਤ ਘਰਾਂ ਦੀ ਬਿਜਲੀ ਸਪਲਾਈ ਵੀ ਪ੍ਰਭਾਵਿਤ ਹੋਈ ਹੈ, ਲੋਕਾਂ ਦੇ ਇੰਸਟਰੂਮੈਂਟ ਵੀ ਬਿਜਲੀ ਦੇ ਸੜੇ ਹੈ ਅਤੇ ਹੁਣ ਬਿਜਲੀ ਦੀ ਜਿੰਨੀ ਸਪਲਾਈ ਹੈ, ਘੱਟ ਤੋਂ ਘੱਟ 80-90 ਮੀਟਰ ਸਾਰੀ ਤਾਰ ਸੜ ਕੇ ਸੁਆਹ ਹੋ ਗਈ ਹੈ। ਬਿਜਲੀ ਵਾਲਿਆਂ ਨੂੰ ਮੈਂ ਫੋਨ ਕੀਤਾ ਅਤੇ ਉਹ ਬਿਜਲੀ ਵਾਲੇ ਸਾਥੀ ਮੇਰੇ ਸਾਰੇ ਹੀ ਲੱਗੇ ਹੋਏ ਆ ਅਤੇ ਉਹ 5-6 ਬੰਦੇ ਬਿਜਲੀ ਦੇ ਨਵੀਆਂ ਤਾਰਾਂ ਬਦਲ ਕੇ ਉਹ ਬਿਜਲੀ ਸਪਲਾਈ ਚਾਲੂ ਕਰਨਗੇ। ਹੋ ਸਕਦਾ ਮੰਦਰ ਦੀ ਬਿਜਲੀ ਜਿਹੜੀ ਅੰਦਰ ਫਿਟਿੰਗ ਹੈ ਉਹ ਸੜ ਚੁੱਕੀ ਹੈ, ਉਸ ਦੀ ਦੁਬਾਰੇ ਮੁਰੰਮਤ ਕੀਤੀ ਜਾਊਗੀ ਅਤੇ ਜੋ ਵੀ ਖਰਚਾ ਆਊਗਾ ਫਿਰ ਉਹ ਕਮੇਟੀ ਦੇ ਫੈਸਲੇ ਦੇ ਮੁਤਾਬਕ ਅਸੀਂ ਉਸ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਸ਼ਿਵ ਸ਼ੰਕਰ ਅੱਗੇ ਅਰਦਾਸ ਕਰਦਾ ਵੀ ਇੱਕ ਤਾਂ ਉਹਨਾਂ ਨੇ ਮੂਰਤੀ ਖੰਡਿਤ ਨਹੀਂ ਹੋਣ ਦਿੱਤੀ ਕੋਈ, ਔਰ ਜੇ ਕੋਈ ਉਸ ਵੇਲੇ ਸ਼ਰਧਾਲੂ ਮੰਦਰ ਦੇ ਵਿੱਚ ਹੁੰਦਾ ਤਾਂ ਹੋ ਸਕਦਾ ਉਸ ਦੀ ਮੌਤ ਹੋ ਸਕਦੀ ਸੀ, ਕਿਉਂਕਿ ਐਡਾ ਵੱਡਾ ਧਮਾਕਾ ਸੀ, ਕਿਸੇ ਦੇ ਸਹਿਣਯੋਗ ਨਹੀਂ ਸੀ ਇਹ। ਅਤੇ ਉਹਦੇ ਉੱਪਰ ਮਟੀਰੀਅਲ ਡਿੱਗਦਾ, ਵੈਸੇ ਵੀ ਇੰਨੇ ਦਹਿਕ ਦੇ ਨਾਲ ਕੋਈ ਵੀ ਕੋਈ ਦਹਿਕ ਸਾਂਭ ਨਹੀਂ ਸਕਦਾ ਵੀ ਮਤਲਬ ਕਿ ਉਹ ਹਾਰਟ ਅਟੈਕ ਵੀ ਹੋ ਸਕਦਾ ਸੀ।
ਵੱਡਾ ਹਾਦਸਾ ਜਿਹੜਾ ਟਲ ਗਿਆ।
ਇੰਨਾ ਵੱਡਾ ਤੇ ਵੱਡਾ ਹਾਦਸਾ ਹੋਣ ਤੋਂ ਪਰਮਾਤਮਾ ਨੇ, ਭਗਵਾਨ ਨੇ ਬਚਾ ਲਿਆ।